ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਬਾਸਮਤੀ ਦੇ ਜਿਹੜੇ ਰੇਟ ਨੇ ਉਹਨਾਂ ਬਾਰੇ ਵੀ ਕੀ ਰੇਟ ਨੇ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ, ਕਿੰਨੇ ਕੁ ਅਪ ਹੋ ਰਹੇ, ਕਿੰਨੇ ਕੁ ਡਾਊਨ ਹੋ ਰਹੇ ਨੇ, ਉਹਨਾਂ ਬਾਰੇ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਹਾਂ। ਤੇ ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਨੇ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਉਹ ਤੁਹਾਡੇ ਤੱਕ ਜਿਹੜੀ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਬਾਸਮਤੀ ਝੋਨੇ ਦੇ ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ ਤੇ ਅਠਾਰਾਂ ਸੰਤਾਲੀ ਦੇ ਰੇਟਾਂ ਬਾਰੇ। ਤੇ ਪਹਿਲਾਂ ਤੁਹਾਡੇ ਨਾਲ ਆਪਾਂ ਹਰਿਆਣੇ ਦੀਆਂ ਜਿਹੜੀਆਂ ਮੰਡੀਆਂ ਨੇ ਉਹਨਾਂ ਦੇ ਵਿੱਚ ਕੀ ਰੇਟ ਚੱਲ ਰਿਹਾ, ਤੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਮੰਡੀਆਂ ਨੇ ਉਹਨਾਂ ਦੇ ਵਿੱਚ ਕੀ ਰੇਟ ਆ, ਤੁਹਾਡੇ ਨਾਲ ਜਾਣਕਾਰੀ ਜਿਹੜੀ ਆਪਾਂ ਸਾਂਝੀ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਨੇ ਜਿਹੜੇ ਅਪ ਹੋ ਸਕਦੇ ਨੇ ਤੇ ਰੇਟ ਵਧੀਆ ਜਿਹੜੇ ਚੱਲ ਰਹੇ ਨੇ, ਤੇ ਜਿਹੜਾ ਝਾੜ ਉਹ ਵੀ ਬਹੁਤ ਵਧੀਆ ਦੇਖੋ ਨਿਕਲ ਰਿਹਾ ਅਜੇ ਤੱਕ। ਤੇ ਸਭ ਤੋਂ ਪਹਿਲਾਂ ਆਪਾਂ ਹਰਿਆਣੇ ਦੀ ਮੰਡੀ ਕਰਨਾਲ ਮੰਡੀ ਦੀ ਆਪਾਂ ਗੱਲ ਕਰੀਏ, ਉੱਥੇ ਪੰਦਰਾਂ ਸੌ ਨੌਂ ਝੋਨਾ ਜਿਹੜਾ ਉਹ ਬੱਤੀ ਸੌ ਸੱਤਰ ਰੁਪਏ ਵਿਕੀ ਆ। ਤੇ ਗਰੌਂਡਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਆ ਜਿਹੜੀ ਬੱਤੀ ਸੌ ਸੱਤਰ ਰੁਪਏ। ਕੈਂਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਆ ਜਿਹੜੀ ਅਠਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਵੀਹ ਰੁਪਏ ਤੱਕ ਵਿਕੀ ਆ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਬੱਤੀ ਸੌ ਗਿਆਰਾਂ ਰੁਪਏ ਵਿਕੀ ਆ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਸਤਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਏ ਤੱਕ ਵਿਕਿਆ। ਉਸ ਤੋਂ ਅੱਗੇ ਰਦੌਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਪੱਚੀ ਸੌ ਪਚਾਨਵੇਂ ਤੋਂ ਲੈ ਕੇ ਤੇਤੀ ਸੌ ਅੱਸੀ ਰੁਪਏ ਤੱਕ ਵਿਕਿਆ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਚੌਂਤੀ ਸੌ ਇਕਵੰਜਾ ਰੁਪਏ ਵਿਕਿਆ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਚੌਂਤੀ ਸੌ ਪੰਜ ਰੁਪਏ, ਤੇ ਹਸਨਪੁਰ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਇਕੱਤੀ ਸੌ ਬਿਆਸੀ ਰੁਪਏ ਤੋਂ ਬੱਤੀ ਸੌ ਪੰਜਾਹ ਰੁਪਏ ਤੱਕ ਜਿਹੜਾ ਵਿਕਿਆ। ਉਸ ਤੋਂ ਅੱਗੇ ਸਫੇਦੋ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਇਕੱਤੀ ਸੌ ਰੁਪਏ, ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਤੇਤੀ ਸੌ ਇਕਵੰਜਾ ਰੁਪਏ। ਇਹ ਸਨ ਹਰਿਆਣੇ ਦੀਆਂ ਮੰਡੀਆਂ ਦੇ ਰੇਟ, ਤੇ ਰੇਟ ਜਿਹੜੇ ਕੱਲ੍ਹ ਨੂੰ ਥੋੜ੍ਹੇ ਬਹੁਤੇ ਅਪ ਹੋਏ ਨੇ ਉੱਥੇ ਮੰਡੀਆਂ ਦੇ ਵਿੱਚ। ਤੇ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਨੇ ਰੇਟਾਂ ਬਾਰੇ। ਸਭ ਤੋਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਸਤਾਈ ਸੌ ਪੰਜਾਹ ਰੁਪਏ ਤੋਂ ਤਿੰਨ ਹਜ਼ਾਰ ਇਕਹੱਤਰ ਰੁਪਏ ਤੱਕ ਵਿਕਿਆ। ਜੰਡਿਆਲਾ ਗੁਰੂ ਦੇ ਵਿੱਚ ਪੰਦਰਾਂ ਸੌ ਨੌਂ ਤੇਤੀ ਸੌ ਅੱਸੀ ਰੁਪਏ ਤੱਕ, ਤੇਤੀ ਸੌ ਅੱਸੀ ਰੁਪਏ ਤੋਂ ਚੌਂਤੀ ਸੌ ਨੱਬੇ ਰੁਪਏ ਤੱਕ ਜਿਹੜਾ ਵਿਕਿਆ ਜੰਡਿਆਲਾ ਗੁਰੂ ਦੇ ਵਿੱਚ। ਕੋਟਕਪੂਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਚੌਂਤੀ ਸੌ ਪਚਵੰਜਾ ਰੁਪਏ।
ਨਾਭਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਸਤਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਤੇ ਤਰਨ ਤਾਰਨ ਪੰਦਰਾਂ ਸੌ ਨੌਂ ਝੋਨਾ ਜਿਹੜਾ ਉਨੱਤੀ ਸੌ ਤੋਂ ਲੈ ਕੇ ਚੌਂਤੀ ਸੌ ਇਕਹੱਤਰ ਰੁਪਏ ਤੱਕ। ਪਾਤੜਾਂ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਚੌਂਤੀ ਸੌ ਚਾਲੀ ਰੁਪਏ। ਬਰਨਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਬੱਤੀ ਸੌ ਦਸ ਰੁਪਏ ਅਤੇ ਮਲੇਰਕੋਟਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਉਨੱਤੀ ਸੌ ਪਚਵੰਜਾ ਰੁਪਏ ਤੱਕ ਜਿਹੜਾ ਵਿਕਿਆ। ਤੇ ਵੀਰੇ, ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖਦੇ ਆ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਧੰਨਵਾਦ। ਤਾਂ ਜੋ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ, ਰੇਟ ਤੁਹਾਡੇ ਤੱਕ ਪਹੁੰਚ ਸਕਣ ਤੇ ਬੈਲ ਵਾਲਾ ਬਟਨ ਜ਼ਰੂਰ ਦਬਾਓ, ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਜਿਹੜੇ ਰੇਟ ਨੇ ਪੰਦਰਾਂ ਸੌ ਨੌਂ ਝੋਨੇ ਦੇ ਪਹੁੰਚ ਸਕਣ ਅਤੇ ਹੋਰ ਜਿਹੜੀ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ।